ਅੱਜ ਦੀ ਸ਼ਾਰਟ ਵੀਡੀਓ ਵਿੱਚ ਨਾ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਵਾਂਗੇ। ਇੱਕ ਤਾਂ ਤੋਕੜ ਗੱਭਣ ਚੈੱਕ ਪਾਸ ਆ, ਇੱਕ ਆ ਗਈ ਤਾਜੀ ਸੂਈ, ਬੱਚਾ ਆ ਗਿਆ ਮਗਰ ਵੱਛੀ। ਚੋਣ ਚ ਵਾਲਾ ਚੰਗਾ ਆ ਗਿਆ ਬਾਈ, ਹਨਾ?
ਬਾਈ ਸਿਰਾ ਹੀ ਆ ਯਾਰ, ਮੈਂ ਕਹਿੰਦਾ ਮੱਛੀ ਮੋਟਰ ਹੀ ਆ।
ਕਿਹੜਾ ਸੂਆ ਸੂਈ ਆ ਇਹ ਸੰਦੀਪ?
ਸੂਆ ਬਾਈ ਪਲੂਣ ਆ, ਚਾਰ ਦੰਦ ਵੱਛੀ ਆ, ਮਗਰ ਵੀ ਵੱਛੀ ਆ।
ਚਾਰ ਦੰਦ ਪਲੂਣ ਸੂਈ ਆ, 20 ਦਿਨ ਹੋ ਗਏ ਸੂਈ ਨੂੰ।
ਹਾਂ, 20 ਦਿਨ ਹੋ ਗਏ।
20 ਦਿਨ ਹੋ ਗਏ ਸੂਈ ਨੂੰ। ਬਾਕੀ ਚੋਣ ਚ ਬਾਈ ਇੱਕ ਨੰਬਰ, ਮੋਟੀ ਮੋਟੀ ਚਵਾਈ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਹੀ ਨਹੀਂ ਕਿ ਨਹੀਂ ਬਾਈ?
ਕੋਈ ਚੱਕਰ ਨਹੀਂ ਬਾਈ ਯਾਰ, ਨਹੀਂ ਅਗਲਾ ਕਹਿੰਦਾ ਪਲੂਣ ਅੱਤੜ ਕਰਦੀ ਉਹ ਹਨਾ, ਆਹ ਦੇਖ ਲੈ ਤੇਰੇ ਸਾਹਮਣੇ ਬੈਠਾ ਉਹ ਬੱਚਾ ਬੰਨਿਆ ਮੂਹਰੇ।
ਹੂੰ ਹੂੰ ਸਹੀ ਗੱਲ ਆ, ਕੁਛ ਕਹਿਣਾ ਹੀ ਨਹੀਂ ਕਰਮਾਂ ਨੇ। ਠੰਡੀ ਠੰਡੀ ਫੁੱਲ, ਚੋਣ ਚਵਾ ਵੀ ਇੱਕ ਨੰਬਰ ਲੱਗਾ। ਬਾਕੀ ਲੇਵਾ
ਬਾਕੀ ਲੇਵੇ ਤੇ ਨਾੜਾਂ ਨੂੜਾਂ ਦਿਖਾ ਦੇ। ਦੇਖ
ਫੀਟਿੰਗ ਵਾਲਾ ਲੇਵਾ ਆ ਗਿਆ, ਸਹੀ ਗੱਲ ਆ। ਨਾੜਾ ਨੂੜਾ ਦੇਖੋ, ਬਰੀਕੀ ਚ ਨਾੜਾ ਆ ਗਿਆ ਕਿ ਨਹੀਂ? ਤੇ ਸੰਦੀਪ ਇਹਦਾ ਮੁੱਲ ਅੱਜ ਲੈਣ ਦੇਣ?
ਬਰੀਕੀ ਚ ਜਮਾ। ਲੈਣ ਦੇਣ ਬਸ ਯਾਰ 65 ਮੁੱਲ ਆ, 62,000 ਦੀ ਬੈੜ ਦੇਵਾਂਗੇ।
ਠੀਕ ਆ, 62,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ।
ਹਾਂ, ਕਿਸੇ ਹੋਰ ਕੋਲੇ ਹੋਵੇ ਅਗਲਾ 75 ਮੰਗ ਕੇ ਖੜ ਜਾਂਦਾ ਬਾਈ।
ਬੱਚਾ ਉਹ ਖੜਾ ਬਾਈ, ਇਹਦੇ ਮਗਰ ਆ ਗਈ ਬੱਸੀ ਕਰਮ ਵਾਲੀ ਮਗਰ। 2 ਨੰਬਰ ਤੇ ਆ ਗਈ ਤੋਕੜ ਗੱਬਣ। ਧਾਰਾ ਮਾਰੋਗੇ ਸੰਦੀਪ ਇਹਦੀਆਂ ਵੀ?
ਇਹ ਤੋਕੜ ਗੱਭਣ ਆ ਬਾਈ, ਇਹਦੀਆਂ ਵੀ ਮਾਰ ਦਿੰਨੇ ਆ ਬਾਈ।
ਮਾਰ ਦੋ।
ਲੈ ਆਈਂ ਬਹਿ ਜਾ ਇਹਦੇ ਥੱਲੇ ਤਾਂ ਜਾਏ,
ਠੰਡੀ ਠੰਡੀ ਦੇਖ ਸਕਦੇ ਹੋ ਬਾਈ, ਫੁੱਲ ਆ। ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਸਿੱਧਾ ਹੀ ਬਹਿ ਗਿਆ ਬਾਈ, ਕੋਈ ਦਿੱਕਤ ਹੀ ਨਹੀਂ।
ਕੋਈ ਆਪਾਂ ਪਸਮਾਈ ਨਹੀਂ, ਉਵੇਂ ਹੀ ਬਹਿ ਗਏ।
ਕਿਆ ਬਾਤ ਆ ਬਾਈ, ਮੋਟਾ ਮੋਟਾ ਚੋਣ ਲੱਗਿਆ ਵਾ। ਜਿਹੜੀ ਵੀਡੀਓ ਬਣਾਈ ਆ ਪਿੰਡ ਕੁੱਸਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਬਿਲਾਸਪੁਰ ਬਾਈ, ਹਿੰਮਤਪੁਰਾ ਮੀਨੀਆਂ ਇਹ ਪਿੰਡ ਨੇੜੇ ਰਹਿ ਜਾਂਦੇ ਆ।
ਕੋਈ ਆਏ ਨਹੀਂ ਵੀ ਥਣ ਮੁੱਕ ਜੂਗਾ ਜਾਂ ਕੁਛ ਹੋਰ ਹੋ ਜੂ, ਕੋਈ ਚੱਕਰ ਨਹੀਂ। ਲੈ 86996 71060।
ਕੰਟੈਕਟ ਨੰਬਰ ਬੋਲਿਆ ਸੰਦੀਪ। ਤੇ ਇਹਦਾ ਮੁੱਲ ਬਾਈ ਨੇ ਰੱਖਿਆ ਬਾਈ, ਨਾ ਤਾਂ ਹੈਗਾ ਬਾਈ ਕਹਿੰਦਾ 60 ਤੇ ਨਾ ਹੈਗਾ 55, 45 ਦੀ, 45,000 ਰੁਪਏ ਦੀ ਬਾਈ ਕਹਿੰਦਾ ਬੈਟ ਦੇ ਦਿਆਂਗੇ।
45 ਦੀ ਬੈੜ ਦੇਵਾਂ,
ਤੇ ਬਾਈ 3 ਮਹੀਨੇ ਚੱਕ ਪਾਸ ਸੰਦੀਪ।
3 ਮਹੀਨੇ ਦੀ।
ਠੀਕ ਆ, ਦੁੱਧ ਕਿੰਨਾ ਹੈਗਾ?
ਦੁੱਧ 10 ਕਿਲੋ ਆ ਵੀਰੇ।
ਠੀਕ ਹੈ ਬਾਈ, ਸ਼ਾਰਟ ਨੂੰ ਵੇਖਣ ਲਈ ਧੰਨਵਾਦ ਜੀ।